ਥਾਣਾ ਗੁਰੂ ਹਰਸਹਾਇ ਦੇ ਪਿੰਡ ਢਾਣੀ ਬਾਬਾ ਵੱਲੂ ਸਿੰਘ ਵਾਲੀ ਦਾਖਲੀ ਦੁੱਲੇ ਕੇ ਨੱਥੂ ਵਾਲਾ ਤੋਂ ਵੱਡੀ ਘਟਨਾ ਸਾਹਮਣੇ ਆਈ ਹੈ। ਇੱਥੇ ਚੌਦਾਂ ਦਸੰਬਰ ਨੂੰ ਨੌਕਰ ਵੱਲੋਂ ਮਾਲਕ ਦੇ ਘਰ ਵਿੱਚ ਗੈਰ ਮੌਜੂਦਗੀ ਹੋਣ ਤੇ ਨਾਬਾਲਗ ਲੜਕੀ ਨਾਲ ਜ਼ਬਰਦਸਤੀ ਸਬੰਧ ਬਣਾਏ ਜਾਣ ਦੇ ਸਦਮੇ ਵਿੱਚ ਲੜਕੀ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਕੇ ਆਤਮ ਹੱਤਿਆ ਕਰ ਲੈਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪੀੜਤ ਪਰਿਵਾਰ ਨੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦਿਆਂ ਇਨਸਾਫ ਦੀ ਗੁਹਾਰ ਲਗਾਈ ਹੈ।
ਅਸੀਂ ਘਰ ਨਹੀਂ ਸੀ, ਅਸੀਂ ਵੋਟਾਂ ਪਾਉਣ ਗਏ ਸੀ। ਜਦੋਂ ਘਰ ਵਾਪਸ ਪਰਤੇ ਤੇ ਸਾਡੀ ਬੇਟੀ ਨਾਲ ਜ਼ਬਰਦਸਤੀ ਹੋ ਰਹੀ ਸੀ।
ਕਿੰਨੇ ਦਿਨ ਪਹਿਲਾਂ ਦੀ ਗੱਲ ਘਟਨਾ ਹੈ ਜੀ ਇਹ?
ਹਾਂਜੀ, ਵੋਟ ਵੋਟਾਂ ਵਾਲੇ ਦਿਨ। ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀ?
ਅਸੀਂ ਨਹੀਂ ਪਹੁੰਚੇ, ਇਹਨਾਂ ਦੇ ਪਾਪਾ ਹੀ ਪਹੁੰਚੇ ਸੀ।
ਜੀ।
ਅਸੀਂ ਤਾਂ ਉੱਥੇ ਵੋਟਾਂ ਤੇ ਸੀ। ਕਰੀਬ ਚਾਰ ਵਜੇ ਦਾ।
ਕਰੀਬ ਚਾਰ ਵਜੇ।
ਦੋਸ਼ੀ ਹੈ ਜੀ।
ਸਾਡੀ ਮੰਗ ਹੈ, ਸਾਨੂੰ ਇਨਸਾਫ ਚਾਹੀਦਾ। ਸਾਡੇ ਪੁਲਿਸ ਸਾਡੀ ਸੁਣਾਈ ਨਹੀਂ ਕਰ ਰਹੀ।
ਸਰ, ਦੋਸ਼ੀ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ ਹੈ ਜੀ। ਦੋਸ਼ੀ ਅਜੇ ਸਲਾਖਾਂ ਦੇ ਪਿੱਛੇ ਨਹੀਂ ਹੈ। ਪੁਲਿਸ ਨੇ ਕਾਗਜ਼ਾਂ ਦੇ ਉੱਪਰ ਕਾਰਵਾਈ ਪਾਈ ਹੈ, ਲੇਕਿਨ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ ਜੀ। ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਜਿੰਨਾ ਚਿਰ ਨਹੀਂ ਕੀਤਾ ਜਾਏਗਾ, ਉਨਾ ਚਿਰ ਅਸੀਂ ਆਪਣੀ ਬੇਟੀ ਦੀ ਬੋਡੀ ਨੂੰ ਇੱਦਾਂ ਹੀ ਲੈ ਕੇ ਬੈਠੇ ਰਵਾਂਗੇ। ਸਾਨੂੰ ਜ਼ਰੂਰਤ ਪੈਣ ਤੇ ਅਸੀਂ ਰੋਡ ਵੀ ਜਾਮ ਕਰਾਂਗੇ, ਧਰਨਾ ਵੀ ਲਾਵਾਂਗੇ, ਸਭ ਕੁਝ ਕਰਾਂਗੇ ਅਸੀਂ, ਜੋ ਵੀ ਸਾਡੇ ਰਲ ਮਿਲ ਕੇ ਸਾਰੇ ਜੋ ਵੀ ਸਾਥੋਂ ਕੀ- ਜੋ ਕੁਝ ਵੀ ਹੁੰਦਾ ਹੋਇਆ ਅਸੀਂ ਕਰਾਂਗੇ।
ਸਾਨੂੰ ਇਨਸਾਫ ਚਾਹੀਦਾ, ਅਸੀਂ ਉਨੀ ਚਿਰ ਸੰਸਕਾਰ ਨਹੀਂ ਕਰਨਾ।
ਪਹਿਲਾਂ ਤੇ ਮੈਂ ਕਹਿੰਦਾ ਬੜੀ ਮਾੜੀ ਘਟਨਾ ਵਾਪਰੀ ਹੈ। ਇਹ 'ਚ ਸਾਨੂੰ ਸੋਲਾਂ ਬਾਰਾਂ ਪੱਚੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਆ health trauma centre Patti road Bathinda ਤੋਂ ਮਤਲਬ ਚਿੱਟ ਆਈ ਸੀਗੀ ਵੀ ਉਹ ਦੱਸਿਆ ਵੀ ਲੜਕੀ ਜੈਸਮੀਨ, ਜਿਸ ਦੀ ਉਮਰ ਕਰੀਬ ਪੰਦਰਾਂ ਸਾਲ ਆ, ਪੁੱਤਰੀ ਹੁਸ਼ਿਆਰ ਸਿੰਘ ਵਾਸੀ ਦੁੱਲੇ ਕੇ ਨੱਥੇ ਵਾਲਾ ਗੁਰੂ ਸਾਹਿਬ, ਜਿਹਦੀ ਜ਼ਹਿਰੀਲੀ ਚੀਜ਼ ਕੋਈ ਖਾਣ ਨਾਲ ਜਿਹੜੀ ਮੌਤ ਹੋ ਗਈ ਆ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਵਾ ਉਹ ਆਈਓ ਅਸੀਂ ਉੱਥੇ ਜਿਹੜਾ ਹਸਪੀਟਲ ਦੇ ਵਿੱਚ ਕਾਰਵਾਈ ਕਰਨ ਵਾਸਤੇ ਜਿਹੜੇ ਭੇਜੇ ਸੀਗੇ। ਤੇ ਉਹਦੇ ਜਿਹੜਾ ਪਿਤਾ ਜੀ ਸੀਗੇ ਆਪਣਾ ਜੈਸਮੀਨ ਦੇ ਪਿਤਾ ਹੁਸ਼ਿਆਰ ਸਿੰਘ, ਉਹਨਾਂ ਨੇ ਆਪਣਾ ਬਿਆਨ ਲਿਖਵਾਇਆ ਸੀਗਾ ਵੀ ਚੌਦਾਂ ਬਾਰਾਂ ਨੂੰ ਉਹ ਵੋਟਾਂ ਪਾ ਕੇ ਤੇ ਸ਼ਾਮ ਨੂੰ ਜਦੋਂ ਘਰੇ ਆਏ ਆ ਤੇ ਉਹਨਾਂ ਨੇ ਦੇਖਿਆ ਵੀ ਉੱਥੇ ਕੋਈ ਚੀਕਾਂ ਦੀ ਆਵਾਜ਼ ਸੁਣ ਰਹੀ। ਉਹਨਾਂ ਸਟੋਰ 'ਚ ਜਾ ਕੇ ਵੇਖਿਆ ਤੇ ਇਹ ਜਿਹੜਾ ਇਹਨਾਂ ਦਾ ਜਿਹੜੇ ਚਾਚੇ ਦੇ ਲੜਕੇ ਦਾ ਨੌਕਰ ਸੀਗਾ ਰਿੰਕੂ ਸਿੰਘ ਉਰਫ ਸਾਜਨ ਪੁੱਤਰ ਰਮੇਸ਼ ਸਿੰਘ ਵਾਸੀ ਨੌ ਬਹਿਰਾਮ ਸ਼ੇਰ ਸਿੰਘ ਵਾਲਾ, ਤੇ ਉਹ ਲੜਕੀ ਜ਼ਬਰ ਅਹ ਜੈਸਮੀਨ ਦੇ ਨਾਲ ਜਿਹੜਾ ਜ਼ਬਰਦਸਤੀ ਕਰ ਰਿਹਾ ਸੀਗਾ ਤੇ ਇਹਨਾਂ ਨੂੰ ਵੇਖ ਕੇ ਜਿਹੜਾ ਵਾ ਉਹ ਮੌਕੇ ਤੇ ਇਹਨਾਂ ਕੋਲ ਫੜਿਆ ਨਹੀਂ ਗਿਆ ਤੇ ਭੱਜ ਗਿਆ ਸੀਗਾ। ਤੇ ਜਿਹਦੇ ਸਬੰਧ ਦੇ ਵਿੱਚ ਇਹਨਾਂ ਨੇ ਉਦੋਂ ਇਤਲਾਹ ਨਹੀਂ ਦਿੱਤੀ ਵੀ ਚਲੋ ਸਾਡੀ ਬੇਇੱਜ਼ਤੀ ਹੁੰਦੀ ਆ। ਤੇ ਰਾਤ ਨੂੰ ਲੜਕੀ ਨੇ ਨਮੋਸ਼ੀ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਆਪਣੀ ਮਤਲਬ ਬੇਇੱਜ਼ਤੀ ਨਾਲ ਸਹਾਰਦਿਆਂ ਕੋਈ ਜ਼ਹਿਰੀਲੀ ਚੀਜ਼ ਪੀ ਲਈ ਸੀ, ਜਿਹਨੂੰ ਇਹਨਾਂ ਨੇ ਬੜਾ ਇਲਾਜ ਇਹਨਾਂ ਦਾ ਕਰਵਾਇਆ, ਹਸਪਤਾਲ ਭੇਜਿਆ ਸੀਗਾ, ਪਰ ਜਿਹੜੀ ਇਹਦੀ ਆ ਮੁੜ ਕੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ ਆ। ਤੇ ਜੋ ਇਹ ਜਿਹੜਾ ਹੈਗਾ ਵਾ ਆਪਣਾ ਸਾ- ਰਿੰਕੂ ਸਿੰਘ ਉਰਫ ਸਾਜਨ ਪੁੱਤਰ ਹਰਮੇਸ਼ ਸਿੰਘ ਵਾਸੀ ਨੌ ਬਰਾਮ, ਉਹਦੇ ਖਿਲਾਫ ਜਿਹੜੀਆਂ ਬਣਦੀਆਂ ਧਾਰਾਵਾਂ ਵਾ, ਜਿਹੜੀ ਬੀਐਨਐਸ ਦੀ ਪੈਂਹਠ ਇੱਕ, ਇੱਕ ਸੌ ਅੱਠ ਬੀਐਨਐਸ, ਚਾਰ ਪਾਕਸੋ ਐਕਟ, ਜਿਹੜੀ ਆਈਪੀਸੀ ਦੀ ਫਿਰ ਤਿੰਨ ਸੌ ਛਿਹੱਤਰ ਪੰਜ ਤੇ ਆਪਣਾ ਤਿੰਨ ਸੌ ਛੇ ਤੇ ਪਾਕਸੋ ਐਕਟ ਜਿਹੜੀ ਆ, ਉਹਦੇ ਤਹਿਤ ਜਿਹੜਾ ਵਾ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਜਿਹੜਾ ਵਾ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ ਚਾਰ ਸੌ ਵੀਹ ਥਾਣਾ ਜਿਹੜਾ ਗੁਰੂ ਹਰਸਹਾਏ ਵਿਖੇ ਦਰਜ ਕਰਕੇ ਤੇ ਬੋਰਡ ਰਾਹੀਂ ਜਿਹੜਾ ਵਾ ਉੱਥੋਂ ਆਪਾਂ ਫਰੀਦਕੋਟ ਤੋਂ ਲੜਕੀ ਦਾ ਪੋਸਟਮਾਰਟਮ ਕਰਾਇਆ ਵਾ ਤੇ ਪ੍ਰੋਪਰ ਕਾਰਵਾਈ ਚੱਲ ਰਹੀ ਆ। ਉਹਦੇ ਖਿਲਾਫ ਜਿਹੜੀ ਆ ਪ੍ਰੋਪਰ ਧਾਰਾਂ ਦੇ ਖ- ਅਹ ਜਿਹੜੀ ਹੈਗੀ ਆ ਰਿੰਕੂ ਸਿੰਘ ਉਰਫ ਸਾਜਨ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਵਾ। ਤੇ ਹੁਣ ਜਿਹੜੀਆਂ ਸਾਡੇ ਐਸਐਚਓ ਸਾਹਿਬ ਜਿਹੜੇ ਆ ਪਾਰਟੀਆਂ ਬਣਾ ਕੇ ਅਸੀਂ ਵੱਖ ਵੱਖ ਰੇਡ ਕਰ ਲਏ ਆ ਤੇ ਉਹਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਕੇ ਵੱਧ ਤੋਂ ਵੱਧ ਜਿਹੜੀ ਆ ਉਹਨੂੰ ਹੀ ਸਜ਼ਾ ਦਿਵਾਵਾਂਗੇ।
ਸਰ, ਕਿੰਨੀ ਦੇਰ ਪਹਿਲਾਂ ਇਹ ਲੜਕੀ ਦੇ ਸੰਪਰਕ ਚ ਆਇਆ ਸੀਗਾ ਲੜਕਾ ਜੀ?
ਇਹ ਅਜੇ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਾ, ਇਹਨਾਂ ਨੌਕਰ ਸੀਗਾ ਰੱਖਿਆ ਹੋਇਆ ਇਹ, ਤੇ ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਕਿ ਕਿੰਨੀ ਚਿਰ ਪਹਿਲਾਂ ਸੰਪਰਕ ਦੇ ਵਿੱਚ ਆਇਆ ਸੀ ਜਾਂ ਕੀ ਗੱਲਬਾਤ ਆ।
ਜੀ।
ਤੇ ਇਹਨਾਂ ਨੇ ਬਸ ਇਹੋ ਦੱਸਿਆ ਵੀ ਇਹ ਸਾਡੇ ਚਾਚੇ ਦੇ ਮੁੰਡੇ ਦਾ ਜਿਹੜਾ ਵਾ ਡਰਾਈਵਰੀ ਕਰਦਾ ਸੀਗਾ। ਹਾਂਜੀ।
ਸਰ, ਕੋਈ ਫੋਨ ਕਾਲਾਂ ਵੀ ਪੁਲਿਸ ਦੇ ਵੱਲੋਂ ਖੰਗਾਲੀਆਂ ਜਾ ਰਹੀਆਂ ਨੇ?
ਹਾਂਜੀ, ਜੇ ਮਤਲਬ ਉਹ ਸਾਡਾ ਇਨਵੈਸਟੀਗੇਸ਼ਨ ਦਾ ਅੰਡਰਲਾ ਮੈਟਰ ਆ, ਜੇ ਕੋਈ ਘਰ ਦੇ ਸਾਨੂੰ ਲਿਖਾਉਣਗੇ ਵੀ ਆਹ ਨੰਬਰ ਆ, ਕਿਉਂਕਿ ਅਸੀਂ ਤਾਂ ਹੁਣ ਜਾਣਦੇ ਨਹੀਂ ਗੇ ਅਜੇ, ਤੇ ਉਹ ਉਹਦਾ ਵੀ ਅਸੀਂ ਖੰਗਾਲਾਂਗੇ। ਪੂਰੀ ਹਰ ਪਹਿਲੂ ਤੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਇਹਨੂੰ ਪੂਰਾ ਇਹਨੂੰ ਵੱਧ ਤੋਂ ਵੱਧ ਇਹ ਕੁੱਤੇ ਬੰਦੇ ਨੂੰ ਜਿਹੜੀ ਸਜ਼ਾ ਕਰਾਈ ਜਾਊ।
ਪਰਿਵਾਰ ਅੜਿਆ ਹੋਇਆ ਜੀ, ਹਾਲੇ ਤੱਕ ਜਿਹੜਾ ਪੋਸਟਮਾਰਟਮ ਹੋਣ ਤੋਂ ਬਾਅਦ ਵੀ ਸੰਸਕਾਰ ਨਹੀਂ ਕੀਤਾ ਗਿਆ ਜੀ।
ਹਾਂਜੀ ਹਾਂਜੀ ਉਹ ਉਹਨਾਂ ਨਾਲ ਬੇਨਤੀ ਕੀਤੀ ਹੈ ਕਿ ਮਤਲਬ ਇਹਦੀ ਪ੍ਰੋਪਰ ਅਸੀਂ ਕਾਰਵਾਈ ਕੀਤੀ ਆ। ਮੁਕੱਦਮਾ ਇਹ ਗੱਲ ਨੂੰ ਮੰਨਦੇ ਆ ਵੀ ਥਾਣੇਦਾਰ ਸਾਡੇ ਨਾਲ ਹੀ ਰਿਹਾ ਵਾ। ਅਸੀਂ ਜਦੋਂ ਇਹਨਾਂ ਦਾ ਇਤਲਾਹ ਆਈ ਆ, ਉਸੇ ਇੱਕ ਮਿੰਟ ਵੀ ਨਹੀਂ ਡਿਲੇ ਕੀਤੀ, ਉਸੇ ਵੇਲੇ ਜਾ ਕੇ ਬਿਆਨ ਲਿਖ ਕੇ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਕਾਨੂੰਨੀ ਕਾਰਵਾਈ ਕਰ ਦਿੱਤੀ ਆ। ਬੋਰਡ ਰਾਹੀਂ ਪੋਸਟਮਾਰਟਮ ਕਰਾਇਆ ਹੈ। ਬਹੁਤ ਵਧੀਆ ਇਹਨਾਂ ਦਾ ਜਿਹੜਾ ਮੁਕੱਦਮਾ ਸਟੈਂਡ ਕਰਾਂਗੇ ਅਸੀਂ। ਤੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ, ਸਗੋਂ ਤੁਸੀਂ ਬੇਟੀ ਦਾ ਮਤਲਬ ਡੈੱਡ ਬੋਡੀ ਨਾ ਖਰਾਬ ਸੰਸਕਾਰ ਕਰੀਏ ਤੇ ਆਪਾਂ ਇਹਨੂੰ ਪ੍ਰੋਪਰ ਜਿਹੜੀ ਅਸੀਂ ਪਾਰਟੀਆਂ ਬਣਾ ਕੇ ਰੇਡ ਕਰੀਏ। ਤੁਸੀਂ ਸਾਡੇ ਨਾਲ ਵੀ ਜਾ ਸਕਦੇ ਹੋ।
ਕੋਈ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਜੀ, ਕੋਈ ਹੋਰ ਵੀ ਬੰਦਾ ਸੀਗਾ ਇਹਦੇ ਨਾਲ ਇਨਵੋਲਵ ਹੈਗਾ ਜੀ?
ਨਹੀਂ ਨਹੀਂ, ਉਹ ਇਹਨਾਂ ਘਰਦਿਆਂ ਨੂੰ ਦੱਸਿਆ ਵੀ ਉਦੋਂ ਦੇ ਇਕੱਲਾ ਹੀ ਸੀਗਾ।
ਜੀ।
ਠੀਕ ਆ, ਇਕੱਲੇ ਖਿਲਾਫ ਹੀ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ।
ਜੀ, ਹੁਣ ਪਰਿਵਾਰ ਨੂੰ ਕੀ ਵਿਸ਼ਵਾਸ ਦਿੰਦੇ ਹੋ?
ਅਸੀਂ ਤੇ ਮੈਂ ਅ, ਕਾਫੀ ਇੱਕ ਡੇਢ ਘੰਟੇ ਤੋਂ ਇੱਥੇ ਆਇਆ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ। ਮੈਂ ਆਪ ਚੱਲ ਕੇ ਆਇਆ, ਪਹਿਲੋਂ ਐਸਐਚਓ ਵੀ ਆਇਆ, ਉਹ ਹੁਣ ਰੇਡ ਕਰ ਰਹੇ ਆ ਅਸੀਂ। ਠੀਕ ਆ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਜਲਦ ਤੋਂ ਜਲਦ ਜਿਹੜਾ ਵਾ ਦੋਸ਼ੀ ਫੜ ਕੇ ਉਹਨੂੰ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।